ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੀਸੀ ਕੋਰਨਰ ਸਰਵਿਸ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਗਰਮੀ ਦੇ ਨਾਲ ਸੰਬੰਧਿਤ ਕਾਰਨਾਂ ਕਰਕੇ ਗਿਆਰਾਂ ਲੋਕ ਮਾਰੇ ਗਏ ਸਨ ਤੇ ਬੀਸੀ ਲੋਕਾਂ ਨੂੰ ਹੁਣ ਵਾਧੂ ਸਾਵਧਾਨ ਰਹਿਣ ਦੀ ਤਾਕੀਦ ਕਰ ਰਿਹਾ ਹੈ, ਕਿਉਂਕਿ ਅਸੀਂ ਸਾਲ ਦੇ ਸਭ ਤੋਂ ਗਰਮ ਹਿੱਸੇ ਦੇ ਵੱਲ ਨੂੰ ਵਧ ਰਹੇ ਹਾਂ। B C C S ਦਾ ਕਹਿਣਾ ਹੈ ਕਿ ਸਾਰੀਆਂ ਗਿਆਰਾਂ ਮੌਤਾਂ ਮਈ ਤੋਂ ਅਗਸਤ ਦੇ ਦਰਮਿਆਨ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਅੱਸੀ ਫੀਸਦੀ ਮੌਤਾਂ ਪਿਛਲੇ ਸਾਲ ਜੁਲਾਈ ਤੇ ਅਗਸਤ ਦੇ ਵਿੱਚ ਹੋਈਆਂ ਨੇ। ਕੋਰਨਰ ਨੇ ਪਾਇਆ ਕਿ ਮੌਤਾਂ ਦੇ ਵਿੱਚ ਦੋ ਤਿਹਾਈ ਮੌਤਾਂ ਜਿਹੜੀਆਂ ਸੀ, ਉਹ ਸੱਠ ਸਾਲ ਤੋਂ ਵੱਧ ਉਮਰ ਦੇ ਲੋਕਾਂ ਦੇ ਵਿੱਚ ਹੋਈਆਂ, ਜਿਨ੍ਹਾਂ ਵਿੱਚ ਦਰਜ ਕੀਤੀ ਗਈ ਗਰਮੀ ਦੇ ਨਾਲ ਸੰਬੰਧਿਤ ਮੌਤਾਂ ਦੇ ਵਿੱਚ ਲਗਭਗ ਤਿੰਨ ਚੌਥਾਈ ਮੌਤਾਂ ਮਰਦਾਂ ਦੀਆਂ ਸਨ। ਕਾਰਨਰ ਨੇ ਕਿਹਾ ਕਿ ਬਹੁਤ ਜ਼ਿਆਦਾ ਗਰਮੀ ਦੇ ਵਿਨਾਸ਼ਕਾਰੀ ਨਤੀਜੇ ਹੋ ਸਕਦੇ ਨੇ। ਜੂਨ ਤੇ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਬੀਸੀ ਵਿੱਚ ਰਿਕਾਰਡ ਉੱਚ ਤਾਪਮਾਨ ਕਾਰਨ ਛੇ ਸੌ ਉੱਨੀ ਲੋਕਾਂ ਦੀ ਮੌਤ ਹੋ ਗਈ। ਗਰਮੀ ਦਾ ਕਹਿਰ ਪੱਚੀ ਜੂਨ ਤੋਂ ਇੱਕ ਜੁਲਾਈ ਦੋ ਹਜ਼ਾਰ ਇੱਕੀ ਦੇ ਵਿਚਕਾਰ ਪੈਸੀਫਿਕ ਨਾਰਥ ਵੈਸਟ ਦੇ ਵਿੱਚ ਆਇਆ। ਇਹ ਕੈਨੇਡੀਅਨ ਇਤਿਹਾਸ ਦੇ ਵਿੱਚ ਸਭ ਤੋਂ ਘਾਤਕ ਘਟਨਾ ਹੈ। ਬੀਸੀ ਦੇ ਵਿੱਚ ਕੁਝ ਥਾਵਾਂ ਤੇ ਤਾਪਮਾਨ ਚਾਲੀ ਦੇ ਮੱਧ ਤੋਂ ਹੇਠਲੇ ਪੱਧਰ ਤੱਕ ਵੱਧ ਗਿਆ, ਜਦੋਂ ਕਿ ਲਿਟਨ ਨੇ ਪਾਰਾ ਸਿਰਫ ਪੰਜਾਹ ਡਿਗਰੀ ਸੈਲਸੀਅਸ ਤੱਕ ਵਾਧਾ ਦੇਖਿਆ। ਦੋ ਹਜ਼ਾਰ ਇੱਕੀ ਦੇ ਵਿੱਚ ਹੋਈਆਂ ਮੌਤਾਂ ਲੋਅਰ ਮੇਨਲੈਂਡ ਦੇ ਵਿੱਚ ਸਭ ਤੋਂ ਵੱਧ ਕੇਂਦਰਿਤ ਸਨ, ਖਾਸ ਤੌਰ ਤੇ ਬਰਨਬੀ, ਨਿਊ ਵੈਸਟਮਿੰਸਟਰ ਤੇ ਵੈਨਕੂਵਰ ਖੇਤਰਾਂ ਦੇ ਵਿੱਚ ਵੀ। ਕਾਰਨਰ ਸੇਵਾ ਨਿਵਾਸੀਆਂ ਨੂੰ ਪਰਿਵਾਰ, ਦੋਸਤਾਂ ਤੇ ਗੁਆਂਢੀਆਂ ਦੀ ਜਾਂਚ ਕਰਨ ਦੀ ਤਾਕੀਦ ਕਰ ਰਿਹਾ ਹੈ, ਖਾਸ ਤੌਰ ਤੇ ਇਕੱਲੇ ਰਹਿਣ ਵਾਲੇ, ਜਦੋਂ ਤਾਪਮਾਨ ਗਰਮ ਹੁੰਦਾ ਹੈ। ਵੈਸਟਜੈਟ ਏਅਰਲਾਈਨਜ਼ ਦਾ ਕਹਿਣਾ ਹੈ ਕਿ ਉਹਨਾਂ ਦੇ ਮਕੈਨਿਕਾਂ ਦੇ ਇਸ ਸ਼ੁੱਕਰਵਾਰ ਤੋਂ ਹੜਤਾਲ ਤੇ ਜਾਣ ਦੀ ਸੰਭਾਵਨਾ ਹੈ। ਏਅਰਲਾਈਨ ਨੇ ਦੱਸਿਆ ਹੈ ਕਿ ਏਅਰਕ੍ਰਾਫਟ ਮਕੈਨਿਕਸ ਫਰੈਟਰਨਲ ਐਸੋਸੀਏਸ਼ਨ ਨੇ ਹੜਤਾਲ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਤਹਿਤ ਸ਼ੁੱਕਰਵਾਰ ਸ਼ਾਮ ਜਿਹੜੀ ਹੈ ਇਹ ਹੜਤਾਲ ਸਾਢੇ ਪੰਜ ਵਜੇ ਦੇ ਕਰੀਬ ਸ਼ੁਰੂ ਹੋ ਸਕਦੀ ਹੈ। ਦੱਸ ਦਈਏ ਕਿ ਪਿਛਲੇ ਹਫਤੇ ਹੀ ਯੂਨੀਅਨ ਨੇ ਹੜਤਾਲ ਦਾ ਨੋਟਿਸ ਰੱਦ ਕੀਤਾ ਸੀ ਤੇ ਏਅਰਲਾਈਨ ਦੇ ਨਾਲ ਗੱਲਬਾਤ ਦੀ ਟੇਬਲ ਤੇ ਵਾਪਸ ਦੇ ਲਈ ਆ ਗਈ ਸੀ। ਵੈਸਟਜੈਟ ਦਾ ਕਹਿਣਾ ਹੈ ਕਿ ਸੰਭਾਵੀ ਹੜਤਾਲ ਦੇ ਪ੍ਰਭਾਵਾਂ ਦੇ ਨਾਲ ਨਜਿੱਠਣ ਲਈ ਕੰਪਨੀ ਆਉਂਦੇ ਦਿਨਾਂ ਦੇ ਵਿੱਚ ਕਦਮ ਚੁੱਕਣੇ ਸ਼ੁਰੂ ਕਰੇਗੀ। ਪਿਛਲੇ ਹਫਤੇ ਇਕਰਾਰਨਾਮੇ ਦੇ ਉੱਤੇ ਗੱਲਬਾਤ ਸ਼ੁਰੂ ਹੋਣ ਤੋਂ ਪਹਿਲਾਂ ਵੈਸਟਜੈਟ ਨੇ ਦਰਜਨਾਂ ਉਡਾਨਾਂ ਰੱਦ ਕੀਤੀਆਂ ਸਨ। ਇਸ ਮਹੀਨੇ ਦੇ ਸ਼ੁਰੂ ਵਿੱਚ ਯੂਨੀਅਨ ਦੇ ਮੈਂਬਰਾਂ ਨੇ ਜ਼ਬਰਦਸਤ VOTING ਨਾਲ ਆਰਜ਼ੀ ਇਕਰਾਰਨਾਮੇ ਨੂੰ ਰੱਦ ਕਰ ਦਿੱਤਾ ਸੀ ਤੇ ਵੈਸਟਜੈਟ ਵੱਲੋਂ ਆਰਬਿਟ੍ਰੇਸ਼ਨ ਦੀ ਬੇਨਤੀ ਦਾ ਵਿਰੋਧ ਕੀਤਾ ਸੀ। ਵੈਸਟਜੈਟ ਨੇ ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨ ਬੋਰਡ ਨੂੰ ਦਖਲ ਦੇ ਕੇ ਬਾਈਂਡਿੰਗ ਆਰਬਿਟ੍ਰੇਸ਼ਨ ਦੀ ਵਰਤੋਂ ਦੀ ਬੇਨਤੀ ਕੀਤੀ ਸੀ। ਕੈਨੇਡਾ ਦੇ ਨਾਇਗਰਾ ਤੋਂ ਇੱਕ ਉੱਨੀ ਸਾਲਾ ਵਿਦਿਆਰਥੀ ਚਰਨਦੀਪ ਸਿੰਘ ਧਾਲੀਵਾਲ, ਜਿਸ ਦਾ ਕੱਦ ਪੰਜ ਫੁੱਟ ਦਸ ਇੰਚ ਹੈ, ਉਹ ਗੁੰਮ ਹੋ ਗਿਆ ਹੈ, ਜਿਸ ਦਾ ਮੋਬਾਈਲ ਫੋਨ ਨਾਇਗਰਾ ਫਾਲ ਦੀ ਕੰਧ ਤੋਂ ਮਿਲਿਆ ਹੈ, ਪਰ ਉਹ ਕਿੱਥੇ ਹੈ ਇਸ ਬਾਰੇ ਕੁਝ ਪਤਾ ਨਹੀਂ। ਪਿੰਡ ਆਬੂਵਾਲ ਤੋਂ ਪਰਿਵਾਰ ਦੇ ਨਾਲ ਚੈਨਲ ਪੰਜਾਬੀ ਨੇ ਸੰਪਰਕ ਕੀਤਾ, ਉਹ ਜਾਣਦੇ ਹਾਂ ਪਰਿਵਾਰ ਕੋਲ ਇਸ ਸੰਬੰਧੀ ਕੀ ਜਾਣਕਾਰੀ ਹੈ। ਚਰਨਦੀਪ ਬਾਰੇ ਹੁਣ ਤੱਕ ਜਿਹੜੀ ਹੈ ਕੀ ਜਾਣਕਾਰੀ ਮਿਲ ਰਹੀ ਹੈ?
ਹਜੇ ਤੱਕ ਜੀ ਸਾਨੂੰ ਕੋਈ ਜਾਣਕਾਰੀ ਨਹੀਂ ਮਿਲੀ। ਅਸੀਂ ਦੋ ਕੁ ਮਿੰਟ ਪਹਿਲਾਂ ਹੀ ਕੈਨੇਡੀਅਨ ਪੁਲਿਸ ਨਾਲ ਵੀ ਮੈਂ ਆਪ ਗੱਲ ਕਰੀ ਸੀਗੀ ਤੇ ਉਹਨਾਂ ਨੇ ਸਾਨੂੰ ਉਹ ਦੱਸਿਆ ਸੀਗਾ ਵੀ ਕੈਮਰੇ ਵਗੈਰਾ ਅਸੀਂ ਚੈੱਕ ਕਰੀਏ ਕਰੇ ਆ, ਪਰ ਹਜੇ ਤੱਕ ਕੁਛ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਉਹਦੇ ਵਿੱਚ, ਵੀ ਕੱਲ੍ਹ ਤੱਕ ਅਸੀਂ ਤੁਹਾਨੂੰ ਕਨਫਰਮ ਕਰ ਦਾਂਗੇ, ਹੈ ਨਾ ਜੀ।
ਹੂੰ ਹੂੰ ਜੀ, ਠੀਕ ਹੈ।
ਤੇ ਵੀਰਵਾਰ ਨੂੰ ਉਹ ਇੱਥੋਂ ਮਿਸਿੰਗ ਹੋਇਆ ਸੀਗਾ ਜੀ, ਤੇ ਐਤਵਾਰ ਨੂੰ ਇਹਨਾਂ ਨੇ ਮੁੰਡਿਆਂ ਨੇ ਪੋਸਟ ਪਾਈ ਸੀ, ਜਿਹੜੇ ਉਹਦੇ ਨਾਲ ਦੇ ਰੂਮਮੇਟ ਸੀ, ਉਹ ਸਾਨੂੰ ਆ ਕੇ ਸਾਡੇ ਹੀ ਪਿੰਡ ਦੇ ਮੁੰਡੇ ਨੇ ਕਿਸੇ ਨੇ ਦੇਖੀ ਸੀਗੀ, ਹਨਾ।
ਹੂੰ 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 ਹੂੰ
ਤੇ ਉਹ ਫਿਰ ਇਹਨਾਂ ਦੇ ਘਰੇ ਆਇਆ ਤੇ ਇਹਨਾਂ ਨੂੰ ਉਹਨੇ ਦਿਖਾਈ ਵੀ ਤੁਹਾਡਾ ਮੁੰਡਾ ਲੱਭਦਾ ਨਹੀਂ ਤਿੰਨ ਦਿਨਾਂ ਤੋਂ, ਹਨਾ ਜੀ। ਤੇ ਫਿਰ ਇਹ ਮੇਰੇ ਕੋਲੇ ਆ ਗਏ, ਮੈਂ ਇੱਥੇ ਸੀ, ਉਹਨਾਂ ਨੂੰ ਉਹ ਮੁੰਡੇ ਨੂੰ ਕੰਟੈਕਟ ਵਗੈਰਾ ਕੀਤਾ ਹਨਾ ਫੋਨ ਤੇ, ਉਹਦਾ ਨੰਬਰ ਦਿੱਤਾ ਹੋਇਆ ਸੀ ਨਾਲ, ਇੰਸਟਾਗ੍ਰਾਮ ਦੀ ਪੋਸਟ ਸੀਗੀ ਜੀ ਉਹ।
ਹੂੰ ਜੀ।
ਫਿਰ ਉਹਨੇ ਸਾਨੂੰ ਦੱਸਿਆ ਵੀ ਚਰਨਦੀਪ ਘਰੋਂ ਦੋ ਕੁ ਵਜੇ ਆਮ ਕੰਮ ਤੇ ਜਾਂਦਾ ਹੁੰਦਾ ਸੀ ਤੇ ਉਦਣ ਗਿਆਰਾਂ ਕੁ ਵਜੇ ਇਹ ਜਾਣ ਲੱਗਿਆ ਜਦੋਂ, ਤੇ ਨਾਲ ਦੇ ਮੁੰਡੇ ਨੇ ਇਹਨੂੰ ਪੁੱਛਿਆ ਵੀ ਅਹ ਅੱਜ ਸਾਦਰੇ ਚੱਲਿਆ, ਤੇ ਇਹ ਕਹਿੰਦਾ ਵੀ ਮੈਨੂੰ ਕੰਪਨੀ ਵਾਲਿਆਂ ਨੇ ਬੁਲਾ ਲਿਆ ਪਹਿਲਾਂ ਤੇ ਤਾਂ ਕਰਕੇ ਚੱਲਿਆ।
ਹੂੰ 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 ਜੀ।
ਤੇ ਮੈਂ ਉਹਨੂੰ
ਇਹ ਇਹ ਉੱਨੀ ਜੂਨ ਦੀ ਗੱਲ ਹੈ ਤੇ ਤੁਸੀਂ ਚਰਨਦੀਪ ਦੇ ਚਾਚਾ ਜੀ ਹੋ, ਰਾਈਟ?
ਹਾਂਜੀ।
ਪਹਿਲਾਂ ਚਰਨਦੀਪ ਦੇ ਮਾਤਾ ਜੀ ਤੋਂ ਅਸੀਂ ਜਾਨਣਾ ਚਾਹਾਂਗੇ, ਤੁਹਾਨੂੰ ਫੋਨ ਜਿਹੜਾ ਚਰਨਦੀਪ ਦਾ ਆਇਆ ਉਹ ਕਿਹੜੀ ਤਰੀਕ ਨੂੰ, ਕਦੋਂ ਆਇਆ ਤੇ ਤੁਹਾਡੀ ਕੀ ਗੱਲ ਹੋਈ ਉਹਦੇ ਨਾਲ?
ਗੱਲ ਹੋਈ ਬਸ ਮੈਂ ਏਦਾਂ ਹੀ ਪੁੱਛਿਆ, ਪੁੱਤ ਤੂੰ ਠੀਕ ਆ?
ਹੂੰ ਹੂੰ
ਤੇ ਉਹਨੇ ਹਾਂਜੀ ਕਹਿ ਕੇ
ਜੀ।
ਉਹ ਤੋਂ ਬਾਅਦ ਨੀ ਮੇਰੇ ਕੋਲ ਉਹਦੇ ਨਾਲ ਗੱਲ ਹੋਈ।
ਤੇ ਉਸ ਤੋਂ ਪਹਿਲਾਂ ਜਦੋਂ ਚਰਨਦੀਪ ਤੁਹਾਨੂੰ ਫੋਨ ਕਰਦਾ ਹੁੰਦਾ ਸੀ ਤੇ ਕੋਈ ਵੀ ਪਰੇਸ਼ਾਨੀ ਤੁਹਾਡੇ ਨਾਲ ਡਿਸਕਸ ਕਰਦਾ ਹੁੰਦਾ ਸੀ?
ਨਹੀਂ ਜੀ, ਏਦਾਂ ਕੋਈ ਗੱਲ ਨਹੀਂ ਕਰੀ ਉਹਨੇ ਮੇਰੇ ਨਾਲ।
ਅੱਛਾ, ਕਦੀ ਕੋਈ ਗੱਲ ਨਹੀਂ ਹੋਈ। ਦਸ ਮਹੀਨੇ ਹੋਏ ਸੀ ਉਹਨੂੰ ਕੈਨੇਡਾ ਆਏ ਨੂੰ?
ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਚਰਨਦੀਪ ਜਿਹੜਾ ਉਹ ਮਿਲ ਨਹੀਂ ਰਿਹਾ, ਉਹ ਗੁੰਮ ਹੋ ਗਿਆ?
ਇਹ ਇਹ ਲਾਪਤਾ ਵਾ ਏਦਾਂ ਇਹਨਾਂ ਦੇ ਪੋਸਟ ਪਾਏ ਹੋਏ ਸੀਗੇ, ਸਾਨੂੰ ਉਦੋਂ ਪਤਾ ਲੱਗਿਆ ਵਾ।
ਉਹਦੇ ਨਾਲ ਦੇ ਵੀ।
ਨਾਲ ਦੇ ਮੁੰਡਿਆਂ ਦੇ ਪਾਏ ਹੋਏ ਸੀਗੇ, ਇੱਕ ਮੁੰਡਾ ਸੀ ਕੋਈ ਉਹਦੇ ਨਾਲ ਰਹਿੰਦਾ ਸੀ ਜਿਹੜਾ।
ਜੀ। ਹੂੰ ਹੂੰ ਠੀਕ ਹੈ। ਹੂੰ
ਹਾਂਜੀ, ਉਹਨਾਂ ਉਹਨੇ ਪਾਏ, ਸਾਨੂੰ ਤਾਂ ਆਏ ਸੀਗਾ ਖਾਣੀ ਇਹਦਾ ਫੋਨ ਬੰਦ ਜਾਂ ਨੈੱਟ ਮੁੱਕ ਗਏ ਹੋਣਗੇ, ਏਦਾਂ ਹੀ।
ਹਾਂਜੀ। ਤੇ ਦੋ ਦਿਨ ਤੋਂ ਜਦੋਂ ਉਹਦਾ ਨੰਬਰ ਬੰਦ ਰਿਹਾ, ਉੱਨੀ ਜੂਨ ਨੂੰ ਤੁਹਾਡੀ ਉਹਦੇ ਨਾਲ ਆਖਰੀ ਵਾਰੀ ਥੋੜੀ ਜਿਹੀ ਗੱਲ ਹੋਈ ਹੈ, ਤੇ ਤੁਸੀਂ ਉਹਦੇ ਦੋਸਤਾਂ ਨੂੰ ਫੋਨ ਨਹੀਂ ਕੀਤਾ, ਕੰਟੈਕਟ ਨਹੀਂ ਕੀਤਾ ਵੀ ਦੋ ਦਿਨ ਤੋਂ ਚਰਨਦੀਪ ਦਾ ਫੋਨ ਬੰਦ ਹੈ ਤੇ ਉਹ ਕਿਉਂ ਬੰਦ ਹੈ?
ਨਹੀਂ, ਮੈਂ ਆਏ ਸੀ ਕਿਤੇ, ਮੈਂ ਕਿਹਾ ਫੋਨ ਜਾਂ ਨੈੱਟ ਮੁੱਕ ਗਿਆ ਉਹ ਜਾਂ ਫਿਰ ਕਿਤੋਂ ਡੈਗ ਡੁੱਗ ਪਿਆ ਉਹ ਜਾਂ ਫਿਰ ਕੰਮ ਤੇ ਹੋ ਗਿਆ, ਏਦਾਂ ਹੀ ਸਾਨੂੰ ਭੁਲੇਖਾ।
ਸਾਡੇ ਫੈਮਿਲੀ ਕੋਲੇ ਜੀ ਉਹਨਾਂ ਦੇ ਕਿਸੇ ਦੋਸਤ ਦਾ ਨੰਬਰ ਉੱਥੋਂ ਦਾ, ਜਿਹੜੇ ਰੂਮਮੇਟ ਸੀ ਉਹਨਾਂ ਦੇ ਕੋਲੇ ਕਿਸੇ ਦਾ ਸਾਡੇ ਕੋਲੇ ਨੰਬਰ ਹੈ ਨਹੀਂ ਸੀਗਾ ਜੀ।
ਹੂੰ ਹੂੰ
ਨਾ ਕਦੇ ਲੋੜ ਵੀ ਸੀ, ਨਾ ਹੀ ਉਹਨੇ ਸਾਨੂੰ ਦਿੱਤਾ ਸੀ ਵੀ ਇਹ ਮੁੰਡੇ ਮੇਰੇ ਨਾਲ ਰਹਿੰਦੇ ਆ।
ਅੱਛਾ ਜੀ। ਹੂੰ ਹੂੰ
ਤੇ ਕੋਈ ਨੰਬਰ ਵਗੈਰਾ ਸਾਡੇ ਕੋਲੇ ਹੈ ਨਹੀਂ ਸੀ, ਫਿਰ ਅਸੀਂ ਕੰਟੈਕਟ ਕਿਸੇ ਨੂੰ ਕਰ ਹੀ ਨਹੀਂ ਸਕੇ ਜੀ।
ਹੂੰ
ਤੇ ਸਾਡੇ ਦਿਲ 'ਚ ਵੀ ਇਹ ਕੋਈ ਗੱਲ ਹੈ ਨਹੀਂ ਸੀ, ਜੇ ਕੋਈ ਪਰੇਸ਼ਾਨੀ ਵਗੈਰਾ ਹੁੰਦੀ ਫਿਰ ਤਾਂ ਸਾਨੂੰ ਵੀ ਭੱਜ ਨੱਠ ਜੀ ਹੋਣੀ ਸੀ, ਹੈ ਨਾ ਜੀ।
ਹੂੰ ਹੂੰ ਬਿਲਕੁਲ
ਹਾਂਜੀ।
ਜੀ। ਤੇ ਤੁਸੀਂ ਚਰਨਦੀਪ ਦੇ ਚਾਚਾ ਜੀ ਹੋ, ਤੁਸੀਂ ਕੈਨੇਡਾ ਦੇ ਵਿੱਚ ਹੀ ਰਹਿੰਦੇ ਹੋ, ਡੈਲਟਾ?
ਹਾਂਜੀ।
ਹੂੰ ਜਦੋਂ ਚਰਨਦੀਪ ਬਾਰੇ ਥੋੜਾ ਜਿਹਾ ਦੱਸੋ ਵੀ ਜਦੋਂ ਕੈਨੇਡਾ ਆਇਆ ਉਦੋਂ ਕਿਵੇਂ ਦੀ ਲਾਈਫ ਜੀ ਰਿਹਾ ਸੀ, ਕੰਮਕਾਰ ਸੀਗਾ ਉਹਦੇ ਕੋਲ, ਨਾਇਗਰਾ ਦੇ ਇਲਾਕੇ ਦੇ ਵਿੱਚ ਹੀ ਸ਼ੁਰੂ ਤੋਂ ਰਹਿ ਰਿਹਾ ਸੀਗਾ?
ਨਹੀਂ, ਪਹਿਲਾਂ ਜੀ ਉਹ ਤਿੰਨ ਕੁ ਮਹੀਨੇ ਬਰੈਂਪਟਨ ਦੇ ਵਿੱਚ ਹੀ ਰਿਹਾ, ਕਾਲਜ ਉੱਥੇ ਜਾਂਦਾ ਰਿਹਾ। ਫਿਰ ਇਹਨੂੰ ਮੁੰਡਿਆਂ ਮੰਡਿਆਂ ਨੇ ਕਿਹਾ ਵੀ ਉੱਥੇ ਹੀ ਜਾ ਵੜ, ਵੀ ਉੱਥੇ ਥੋੜ੍ਹਾ ਕੰਮ ਵੀ ਹੈਗਾ।
ਹੂੰ ਹੂੰ ਹੂੰ
ਫਿਰ ਇਹ ਤਿੰਨ ਕੁ ਮਹੀਨੇ ਬਾਅਦ ਉੱਥੇ ਚਲਿਆ ਗਿਆ ਸੀਗਾ।
ਹੂੰ
ਮੈਨੂੰ ਲੱਗਦਾ ਤਿੰਨ ਮਹੀਨੇ ਤੋਂ ਵੀ ਥੋੜ੍ਹਾ ਜ਼ਿਆਦਾ ਟਾਈਮ ਹੀ ਬਰੈਂਪਟਨ ਦੇ ਵਿੱਚ ਰਿਹਾ। ਫਿਰ ਉੱਥੇ ਜਾ ਵੜਿਆ, ਉੱਥੇ ਇਹਨੂੰ ਕੰਮ ਵੀ ਹੁਣ ਤਾਂ ਇਹਦੇ ਕੋਲ ਡਬਲ ਕੰਮ ਮਿਲਿਆ ਹੋਇਆ ਸੀ ਇਹਨੂੰ। ਰਾਤ ਨੂੰ ਇਹ ਸਕੂਲ ਤੋਂ ਇਹਨੇ ਆਫ ਲਿਆ ਹੋਇਆ ਸੀ, ਰਾਤ ਨੂੰ ਇਹ ਜਾਂਦਾ ਸੀ ਫੈਕਟਰੀ 'ਚ, ਮੈਨੂੰ ਲੱਗਦਾ ਦਿਨੇ ਇਹ ਬਰਗਰ ਕਿੰਗ ਤੇ ਜਾਂਦਾ ਸੀਗਾ ਜੀ।
ਹੂੰ ਅੱਛਾ ਜੀ।
ਉਹਨੇ ਸੰਡੇ ਵਾਲੇ ਦਿਨ ਫਿਰ ਸਾਨੂੰ ਸਾਡੇ ਪਿੰਡ ਦਾ ਮੁੰਡਾ ਹੀ, ਉਹਨੇ ਇੰਸਟਾਗ੍ਰਾਮ ਤੇ ਪੋਸਟ ਦੇਖੀ ਸੀਗੀ, ਹਨਾ ਜੀ।
ਹੂੰ
ਫਿਰ ਉਹਨੇ ਇਹਨਾਂ ਦੇ ਘਰੇ ਦੱਸਿਆ, ਇਹ ਮੇਰੇ ਕੋਲੇ ਆ ਗਏ, ਸਾਡਾ ਘਰ ਨੇੜੇ ਨੇੜੇ ਹੀ ਆ।
ਅੱਛਾ ਜੀ।
ਤੇ ਉਹਦੇ ਉੱਤੇ ਫਿਰ ਫੋਨ ਨੰਬਰ ਵੀ ਦਿੱਤਾ ਹੋਇਆ ਸੀਗਾ ਵੀ ਜੇ ਕਿਸੇ ਨੇ ਦੇਖਿਆ ਇਹਨੂੰ ਜਾਂ ਕਿਸੇ ਨੇ ਕਿਸੇ ਨੂੰ ਕੋਈ ਵੀ ਪਤਾ ਵੀ ਤੇ ਆਹ ਨੰਬਰ ਤੇ ਕੰਟੈਕਟ ਕਰ ਲਓ, ਹਨਾ ਜੀ।
ਹੂੰ ਹੂੰ
ਫਿਰ ਅਸੀਂ ਮੈਂ ਉਹ ਮੁੰਡੇ ਨੂੰ ਜਦ ਹੀ WhatsApp ਤੇ ਕੰਟੈਕਟ ਕੀਤਾ ਤੇ ਉਹ ਕਹਿੰਦਾ ਵੀ ਉਹਨੇ ਮੈਨੂੰ ਦੱਸਿਆ ਵੀ ਵੀਰੇ ਵੀ ਗਿਆਰਾਂ ਕੁ ਵਜੇ ਕੰਮ, ਦੋ ਕੁ ਵਜੇ ਕੰਮ ਤੇ ਜਾਂਦਾ ਸੀ, ਉਦੋਂ ਇਹ ਗਿਆਰਾਂ ਕੁ ਵਜੇ ਹੀ ਚਲਿਆ ਗਿਆ, ਹਨਾ।
ਹੂੰ ਜੀ।
ਵੀ ਮੈਂ ਇਹਨੂੰ ਦੂਜੇ ਮੁੰਡੇ ਨੇ ਪੁੱਛਿਆ ਵੀ ਇਹ ਤੂੰ ਅੱਜ ਸਾਜਰੇ ਚੱਲਿਆ? ਕਹਿੰਦਾ ਅੱਜ ਮੈਨੂੰ ਯਾਰ ਕੰਪਨੀ ਵਾਲਿਆਂ ਨੇ ਪਹਿਲਾਂ ਬੁਲਾ ਲਿਆ, ਹਨਾ।
ਹੂੰ ਹੂੰ
ਤੇ ਇੰਨੀ ਕੀ ਕਹਿੰਦਾ ਗੱਲ ਹੋਈ ਆ, ਹੋਰ ਕੋਈ ਗੱਲਬਾਤ ਨਹੀਂ ਹੋਈ, ਇਹ ਚਲਿਆ ਗਿਆ ਘਰੋਂ। ਉਸ ਤੋਂ ਬਾਅਦ ਕਹਿੰਦਾ ਦੂਜੇ ਦਿਨ ਇਹ ਜਦੋਂ ਆਇਆ ਨਹੀਂ ਤੇ ਕਹਿੰਦਾ ਬਰਗਰ ਕਿੰਗ ਤੇ ਉਹ ਮੁੰਡੇ ਨੇ ਇਹਨੂੰ ਲਵਾਇਆ ਸੀਗਾ, ਜਿਵੇਂ ਜਾਣ ਨੋਨ ਸੀਗੇ ਹੋਣੇ ਆ ਕੋਈ, ਹਨਾ।
ਹੂੰ ਹਾਂਜੀ।
ਤੇ ਕਹਿੰਦਾ ਬਰਗਰ ਕਿੰਗ ਤੋਂ ਜਦੋਂ ਮੈਨੂੰ ਫੋਨ ਆ ਗਿਆ ਵੀ ਤੁਹਾਡਾ ਵਾਲਾ ਆਇਆ ਨਹੀਂ ਹੈਗਾ, ਉਹਨੇ ਇਹ ਸ਼ਬਦ ਹੀ ਵਰਤੇ ਸੀਗੇ ਵੀ ਤੁਹਾਡੇ ਵਾਲਾ ਆਇਆ ਨਹੀਂ।
ਹੂੰ ਹੂੰ
ਤੇ ਕਹਿੰਦਾ ਫੇਰ ਮੈਨੂੰ ਟੈਨਸ਼ਨ ਜਿਹੀ ਹੋਈ, ਕਹਿੰਦਾ ਮੈਂ ਜਦੋਂ ਫੋਨ ਇਹਦਾ ਟਰਾਈ ਕਰਨ ਲੱਗਿਆ, ਫੋਨ ਇਹਦਾ ਬੰਦ ਆਉਣ ਲੱਗ ਗਿਆ ਜੀ।
ਅੱਛਾ। ਹੂੰ ਹੂੰ ਠੀਕ ਹੈ।
ਤੇ ਫਿਰ ਉਹਨਾਂ ਨੇ ਪੁਲਿਸ ਕੋਲੇ ਕੰਟੈਕਟ ਕੀਤਾ, ਪੁਲਿਸ ਕਹਿੰਦੇ ਵੀ ਤੁਹਾਨੂੰ ਅਠਤਾਲੀ ਆਵਰ ਵੇਟ ਕਰਨੀ ਪੈਣੀ ਆ।
ਹੂੰ
ਫਿਰ ਉਹਨਾਂ ਨੇ ਉਦਣ ਦਾ ਦਿਨ ਤੇ ਦੂਜੇ ਦਿਨ ਜਾ ਕੇ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਸੰਡੇ ਨੂੰ, ਜਿਵੇਂ ਉਹ ਸੌਰੀ ਵੀਰਵਾਰ ਨੂੰ ਤੇ ਸੈਚਰਡੇ ਨੂੰ ਉਹਨਾਂ ਨੇ ਫਿਰ ਪੁਲਿਸ ਕੰਪਲੇਂਟ ਕੀਤੀ ਸੀਗੀ।
ਹੂੰ ਠੀਕ ਹੈ। ਤੇ ਫਿਰ ਤੁਸੀਂ ਵੀ ਆਪਣੇ ਵੱਲੋਂ ਕੋਈ ਰਿਪੋਰਟ ਦਰਜ ਕਰਵਾਈ, ਪੁਲਿਸ ਨਾਲ ਕੰਟੈਕਟ ਕੀਤਾ?
ਮੈਂ ਫਿਰ ਉਹ ਮੁੰਡੇ ਨਾਲ ਗੱਲ ਕਰਨ ਤੋਂ ਬਾਅਦ ਜਦ ਹੀ ਅਸੀਂ ਨਿਆਗਰਾ ਪੁਲਿਸ ਦਾ ਲੋਕਲ ਪੁਲਿਸ ਦਾ ਨੰਬਰ ਕੱਢ ਕੇ ਫਿਰ ਅਸੀਂ ਵੀ ਉਹਨਾਂ ਨੂੰ ਕੰਪਲੇਂਟ ਕੀਤੀ ਸੀਗੀ ਜਿਵੇਂ।
ਹੂੰ ਹੂੰ ਹੂੰ
ਤੇ ਕੱਲ ਵੀ ਮੇਰੀ ਥੋੜ੍ਹੀ ਜਿਹੀ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਵਰਕ ਕਰ ਰਹੇ ਹਾਂ। ਤੇ ਅੱਜ ਵੀ ਮੈਂ ਉਹਦੇ ਨਾਲ ਜਿਹੜਾ ਆਫਿਸਰ ਲੱਗਿਆ ਹੋਇਆ ਉਹਦਾ ਸਾਨੂੰ ਆਈਡੀ ਵਗੈਰਾ ਦੇ ਦਿੱਤੀ ਸੀ ਉਹਨਾਂ ਨੇ, ਤੇ ਉਹਦੇ ਨਾਲ ਗੱਲ ਹੋਈ ਸੀ।
ਹੂੰ ਹੂੰ ਹੂੰ
ਉਹ ਕਹਿੰਦੇ ਸੀ ਸੀਸੀਟੀਵੀ ਵਗੈਰਾ ਚੈੱਕ ਕੀਤੇ ਆ ਵੀ ਸਾਨੂੰ ਕੁਛ ਕਲੂ ਮਿਲਿਆ, ਪਰ ਅਸੀਂ ਹਜੇ ਤੁਹਾਨੂੰ ਡਿਕਲੇਅਰ ਨਹੀਂ ਕਰ ਸਕਦੇ।
ਹੂੰ
ਉਹ ਕੱਲ੍ਹ ਨੂੰ ਤੁਸੀਂ ਸਾਨੂੰ ਕਾਲ ਕਰ ਲਿਓ ਜਾਂ ਅਸੀਂ ਤੁਹਾਨੂੰ ਕੰਟੈਕਟ ਕਰ ਲਾਂਗੇ ਵੀ ਦੱਸ ਦਾਂਗੇ ਕੀ ਗੱਲਬਾਤ ਆ ਸਾਰੀ।
ਠੀਕ ਹੈ। ਉਹਦੇ ਕੋਈ ਸਰਟੀਫਿਕੇਟ, ਪਾਸਪੋਰਟ, ਕੋਈ ਡਾਕੂਮੈਂਟਸ ਵਗੈਰਾ ਮਿਲੇ?
ਉਹਦਾ ਜੀ ਕੋਈ ਸਰਟੀਫਿਕੇਟ, ਕੋਈ ਪਾਸਪੋਰਟ, ਕੋਈ ਡਾਕੂਮੈਂਟ, ਉਹ ਸਾਰੇ ਨਾਲ ਹੀ ਲੈ ਗਿਆ ਆਪਦੇ।
ਅੱਛਾ, ਨਾਲ ਲੈ ਕੇ ਗਿਆ, ਠੀਕ ਹੈ। ਤੇ ਕੋਈ ਉਹਦਾ ਫੋਨ ਬਾਰੇ ਕੋਈ ਜਾਣਕਾਰੀ ਮਿਲੀ?
ਹਾਂਜੀ।
ਫੋਨ ਕਿੱਥੇ ਹੈ? ਪੁਲਿਸ ਨੂੰ ਫੋਨ ਮਿਲਿਆ?
ਓਕੇ ਜੀ। ਉਹ- ਉਹਦਾ ਜਿਹੜਾ ਸੈੱਲ ਫੋਨ ਸੀਗਾ ਉਹ ਨਾਗਰਾ ਫਾਲ ਦੀ ਕੰਧ ਤੇ ਪਿਆ ਸੀਗਾ। ਤੇ ਉੱਥੇ ਕੋਈ ਹਾਂਜੀ, ਉੱਥੇ ਕੋਈ ਬਰੈਂਪਟਨ ਦੀ ਫੈਮਿਲੀ ਘੁੰਮਣ ਗਈ ਸੀਗੀ, ਉਹਨਾਂ ਨੂੰ ਫੋਨ ਉਹ ਮਿਲਿਆ ਬੰਦ, ਆਫ ਕੀਤਾ ਹੋਇਆ, ਸਵਿਚ ਆਫ।
ਨਾਇਗਰਾ ਫਾਲ ਦੀ ਕੰਧ ਤੇ ਪਿਆ ਸੀ, ਓਕੇ। ਹੂੰ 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 ਅੱਛਾ ਜੀ। ਹੂੰ ਹੂੰ
ਤੇ ਉਹਨਾਂ ਨਾਲ ਮੇਰੀ ਵੀ ਗੱਲ ਹੋਈ ਸੀ, ਉਹ ਕਹਿੰਦੇ ਵੀ ਅਸੀਂ ਦੋ ਤਿੰਨ ਫੈਮਲੀਆਂ ਉੱਥੇ ਹੋਰ ਫਿਰ ਰਹੀਆਂ ਸੀਗੀਆਂ, ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਫੋਨ ਆ? ਉਹ ਕਹਿੰਦੇ ਵੀ ਨਹੀਂ।
ਹੂੰ
ਤੇ ਅਸੀਂ ਕਹਿੰਦੇ ਉਹ ਫਿਰ ਫੋਨ ਚੱਕ ਲਿਆਂਦਾ, ਬਰੈਂਪਟਨ ਆ ਗਿਆ ਫੋਨ ਉਹ ਜੀ।
ਹੂੰ ਹੂੰ
ਤੇ ਜਦੋਂ ਫੋਨ ਬਰੈਂਪਟਨ ਆ ਗਿਆ, ਦੋ ਦਿਨ ਉਹਨਾਂ ਨੇ ਫੋਨ ਬੰਦ ਹੀ ਰੱਖਿਆ ਜੀ। ਫਿਰ ਉਹਨਾਂ ਨੇ ਸੰਡੇ ਨੂੰ ਫੋਨ ਔਨ ਕੀਤਾ ਸ਼ਾਮ ਨੂੰ।
ਹੂੰ ਠੀਕ ਹੈ।
ਜਦੋਂ ਫੋਨ ਤੇ ਰਿੰਗ ਜਾਣ ਲੱਗੀ, ਮੈਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੋ ਗਿਆ ਸੀ। ਮੈਂ ਕਿਹਾ ਵੀ ਕਿਤੇ ਲੋ ਬਹਿ ਬੂ ਗਿਆ ਹੋਊਗਾ ਜਾ ਕੇ, ਵੀ ਹੁਣ ਫੋਨ ਔਨ ਹੋ ਗਿਆ ਹਨਾ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਫੋਨ ਚੱਕਿਆ ਨਹੀਂ, ਅਸੀਂ ਟਰਾਈ ਕਰੀਏ। ਫਿਰ ਮੈਂ ਮੈਸੇਜ ਛੱਡਿਆ ਵੀ ਕਈ ਵਾਰੀ ਜੇ ਕਿਸੇ ਕੋਲੇ ਹੋਰ ਹੋਇਆ ਤਾਂ ਸਕਰੀਨ ਦੇ ਉੱਤੇ ਵੀ ਕਈ ਵਾਰੀ ਬੰਦਾ ਮੈਸੇਜ ਤਾਂ ਪੜ੍ਹ ਲੈਂਦਾ, ਲੋਕ ਤਾਂ ਉਹਨਾਂ ਦਾ ਖੁੱਲ੍ਹਣਾ ਨਹੀਂ ਹਨਾ।
ਹੂੰ ਜੀ।
ਉਦੋਂ ਦੋ ਕੁ ਮਿੰਟ ਬਾਅਦ ਹੀ ਫਿਰ ਉਹਨਾਂ ਨੇ ਫੋਨ ਚੱਕ ਲਿਆ। ਉਹ ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਤਾਂ ਸਾਨੂੰ ਫੋਨ ਵੀਰ ਜੀ ਵੀ ਐਂ ਕਰਕੇ ਨਾਗਰਾ ਫਾਲ ਤੋਂ ਮਿਲਿਆ ਸੀਗਾ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਸਾਡੇ ਮੁੰਡੇ ਦਾ ਫੋਨ ਆ, ਵੀ ਉਹ ਮਿਸਿੰਗ ਹੈਗਾ, ਵੀ ਪੁਲਿਸ ਨੂੰ ਜਾਂ ਤਾਂ ਤੁਸੀਂ ਪਹੁੰਚਦਾ ਕਰ ਦਿਓ ਵੀ ਜਾਂ ਪੁਲਿਸ ਤੋਂ ਉੱਥੋਂ ਲੈ ਜਾਓ।
ਹੂੰ
ਪਰ ਪੁਲਿਸ ਫੋਨ ਉਹਨਾਂ ਤੋਂ ਲੈ ਗਈ ਆਲਰੇਡੀ।
ਜੀ।
ਮੰਡੇ ਵਾਲੇ ਦਿਨ ਲੈ ਕੇ ਗਈ ਆ ਪੁਲਿਸ ਨੇ। ਪੁਲਿਸ ਨੇ ਮੰਡੇ ਕੰਮ ਸਟਾਰਟ ਕੀਤਾ ਜੀ ਇੱਥੇ ਬੈਂਕ ਉਹ ਨਿਆਗਰਾ ਫਾਲ ਦੇ ਵਿੱਚ ਸਰਚਿੰਗ ਦਾ।
ਹੂੰ ਠੀਕ ਹੈ, ਠੀਕ ਹੈ। ਸੋ ਹੁਣ ਤੱਕ ਇਹ ਸਾਰੀ ਜਾਣਕਾਰੀ ਤੁਹਾਨੂੰ ਤੁਹਾਡੇ ਤੱਕ ਪਹੁੰਚੀ ਹੈ।
ਹਾਂਜੀ ਹਾਂਜੀ।
ਜੀ ਹਾਂਜੀ, ਅਸੀਂ ਚਰਨਦੀਪ ਦੇ ਫਾਦਰ ਸਾਹਿਬ ਨਾਲ ਵੀ ਗੱਲ ਕਰਨਾ ਚਾਹਾਂਗੇ। ਹਾਂਜੀ ਅੰਕਲ ਜੀ, ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀਗੀ ਤੁਹਾਡੇ ਮੁੰਡੇ ਨਾਲ, ਤੁਹਾਨੂੰ ਕੀ ਲੱਗਦਾ ਸੀਗਾ ਜਦੋਂ ਗੱਲਾਂ ਬਾਤਾਂ ਕਰਦਾ ਸੀਗਾ?
ਬਹੁਤ ਵਧੀਆ ਖੁਸ਼ ਰਹਿੰਦਾ ਸੀ ਜੀ।
ਹੂੰ
ਉਦੋਂ ਦੋ ਕੁ ਦਿਨ ਅੱਗੋਂ ਗੱਲ ਹੋਈ ਸੀ, ਮੈਂ ਕਿਹਾ ਵੀ ਗਰਮੀ ਬਹੁਤ ਆ ਇੱਥੇ।
ਹੂੰ
ਕਹਿੰਦਾ ਵੀ ਡੈਡੀ ਫਿਰ ਤੈਨੂੰ ਮੈਂ ਕੂਲਰ ਜੋਗੇ ਪੈਸੇ ਭੇਜਾਂ?
ਅੱਛਾ।
ਮੈਂ ਕਿਹਾ ਰਹਿਣ ਦੇ, ਤੂੰ ਆਪਦਾ ਚਲਾਈ ਚੱਲ ਇੱਥੇ, ਵੀ ਅਸੀਂ ਸਾਰੀ ਚੱਲਦੇ।
ਹੂੰ ਠੀਕ ਹੈ।
ਸਾਰੇ ਪੈਸੇ ਫੜ ਕੇ ਭੇਜੇ ਆ ਜੀ,
ਉਦੋਂ ਹੀ ਫ- ਫੜ ਕੇ ਭੇਜਿਆ।
ਅੱਛਾ,
ਕਿਸੇ ਤੋਂ ਕਿੰਨੇ, ਕਿਸੇ ਤੋਂ ਕਿੰਨੇ।
ਠੀਕ ਹੈ। ਹੂੰ
ਤੇ ਹਜੇ ਤੱਕ ਇਹਨੂੰ ਕੰਮ ਵੀ ਹੁਣ ਜੀ ਜਾ ਕੇ ਮਿਲਿਆ ਸੀ ਲੇਟ ਜੇ ਵੀ, ਮਤਲਬ ਉਹਨੇ ਵੀ ਕੋਈ ਪੈਸਾ ਹਜੇ ਤੱਕ ਘਰੇ ਤਾਂ ਭੇਜਿਆ ਨਹੀਂ ਸੀਗਾ ਜੀ।
ਹੂੰ ਹੂੰ ਜੀ।
ਤੇ ਸਾਰੇ ਪੈਸੇ ਅਸੀਂ ਫੜ ਦੜ ਕੇ ਭੇਜਿਆ ਸੀ ਇਹਨੂੰ ਇਹਨਾਂ ਨੇ।
ਜੀ ਹੂੰ ਠੀਕ ਹੈ।
ਹਾਂਜੀ।
ਹੂੰ ਤਾਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਚਰਨਦੀਪ ਬਾਰੇ ਕੋਈ ਜਾਣਕਾਰੀ ਮਿਲੇ ਤੇ ਉਹ ਚੰਗੀ ਮਿਲੇ। ਮੌਜੂਦਾ ਨਿਊ ਡੈਮੋਕ੍ਰੈਟਿਕ ਪਾਰਟੀ ਨੇ ਅਗਲੇ ਬੀਸੀ ਚੋਣਾਂ ਦੇ ਲਈ ਚੰਗੀ ਪਕੜ ਜਿਹੜੀ ਹੈ ਉਹ ਬਣਾਈ ਹੋਈ ਹੈ, ਖਾਸ ਕਰਕੇ ਇਸ ਦੇ ਸਭ ਤੇ ਜਿਹੜੇ ਨਜ਼ਦੀਕੀ ਕੰਪੀਟੀਟਰ ਤੋਂ ਅੱਗੇ ਚੱਲ ਰਹੇ ਨੇ, ਪਰ ਇਹ ਲੀਡ ਹੁਣ ਥੋੜੀ ਤੰਗ ਵੀ ਹੁੰਦੀ ਨਜ਼ਰ ਆ ਰਹੀ ਹੈ। ਇਹ ਰਿਸਰਚ ਕੰਪਨੀ ਤੋਂ ਤਾਜ਼ਾ ਹੈ, ਜਿਸ ਦੀ ਜੂਨ ਦੇ ਵਿੱਚ ਕਰਵਾਈ ਗਈ ਪੋਲਿੰਗ ਨੇ ਦਿਖਾਇਆ ਕਿ ਚਾਲੀ ਫੀਸਦੀ ਨਿਰਧਾਰਤ ਵੋਟਰ ਪ੍ਰੀਮੀਅਰ ਡੇਵਿਡ ਈਬੀ ਤੇ ਉਹਨਾਂ ਦੀ ਗਵਰਨਿੰਗ ਪਾਰਟੀ ਲਈ ਆਪਣੀ ਵੋਟ ਪਾਉਣ ਜਾ ਰਹੇ ਨੇ। ਪੋਲ ਨੇ ਬੀਸੀ ਕੰਜ਼ਰਵੇਟਿਵਾਂ ਨੂੰ ਦੂਜੇ ਨੰਬਰ ਤੇ ਪਾਇਆ। ਤੇਤੀ ਫੀਸਦੀ ਉੱਤਰਦਾਤਾਵਾਂ ਨੇ ਕਿਹਾ ਕਿ ਉਹ ਜੌਨ ਲੁਸਟੈਡ ਤੇ ਉਹਨਾਂ ਦੀ ਟੀਮ ਦੇ ਹੱਕ ਦੇ ਵਿੱਚ ਆਪਣੀ ਵੋਟ ਪਾਉਣਗੇ। ਪੋਲ ਨੇ ਬੀਸੀ ਕੰਜ਼ਰਵੇਟਿਵਾਂ ਨੂੰ ਦੂਜੇ ਸਥਾਨ ਤੇ ਪਾਇਆ। ਤੇਤੀ ਫੀਸਦੀ ਉੱਤਰਦਾਤਾਵਾਂ ਨੇ ਕਿਹਾ ਕਿ ਉਹ ਜੌਨ ਲੁਸਟੈਡ ਤੇ ਉਹਨਾਂ ਦੀ ਟੀਮ ਦੇ ਹੱਕ ਦੇ ਵਿੱਚ ਤਾਂ ਆਪਣੀ ਵੋਟ ਪਾਉਣਗੇ। ਔਰ ਬੀਸੀ ਗ੍ਰੀਨਜ਼ ਨੇ ਪਹਿਲੀ ਵਾਰ ਪੋਲਿੰਗ ਦੇ ਵਿੱਚ ਬੀਸੀ ਯੂਨਾਈਟਿਡ ਨੂੰ ਪਛਾੜ ਦਿੱਤਾ। ਨਿਰਧਾਰਤ ਵੋਟਰਾਂ ਦੇ ਪੰਦਰਾਂ ਫੀਸਦੀ ਹਿੱਸੇ ਦੇ ਨਾਲ ਤੀਜੇ ਸਥਾਨ ਤੇ ਆਇਆ। ਕੇਵਿਨ ਫਾਲਕਨ ਦੀ ਯੂਨਾਈਟਿਡ ਪਾਰਟੀ ਗਿਆਰਾਂ ਫੀਸਦੀ VOTING share ਦੇ ਨਾਲ ਚੌਥੇ ਨੰਬਰ ਤੇ ਚਲੀ ਗਈ ਹੈ। ਰਿਸਰਚ ਕੰਪਨੀ ਦੇ ਪ੍ਰਧਾਨ ਨੇ ਕਿਹਾ ਹੈ ਕਿ B C N D P Metro Vancouver ਇਕਤਾਲੀ ਫੀਸਦੀ, ਵੈਨਕੂਵਰ ਆਈਲੈਂਡ ਤਰਤਾਲੀ ਫੀਸਦੀ ਤੇ ਦੱਖਣੀ ਬੀਸੀ ਚੁਤਾਲੀ ਫੀਸਦੀ ਵਿੱਚ ਸਾਰੇ ਚੁਣੌਤੀਆਂ ਤੋਂ ਅੱਗੇ ਹੈ। ਬੀਸੀ ਕੰਜ਼ਰਵੇਟਿਵ ਫਰੇਜ਼ਰ ਵੈਲੀ ਦੇ ਵਿੱਚ ਚਾਲੀ ਫੀਸਦੀ ਤੇ ਉੱਤਰੀ ਬੀਸੀ ਵਿੱਚ ਤਰਵੰਜਾ ਫੀਸਦੀ ਅੱਗੇ ਹੈ।
ਰਿਸਰਚ ਕੰਪਨੀ ਨੇ ਪੋਲ ਦੇ ਵਿੱਚ ਰਿਹਾਇਸ਼, ਬੇਘਰੇ, ਗਰੀਬੀ, ਹੈਲਥ ਕੇਅਰ, ਅਰਥ ਵਿਵਸਥਾ, ਪਬਲਿਕ ਸੇਫਟੀ ਤੇ ਕ੍ਰਾਈਮ ਬੀਸੀ ਦੇ ਲਈ ਸਭ ਤੋਂ ਮਹੱਤਵਪੂਰਨ ਮੁੱਦੇ ਬਣੇ ਹੋਏ ਨੇ। ਐਨਾ ਹੀ ਨਹੀਂ, ਜਦੋਂ ਇੱਕ ਸਵਾਲ ਪੁੱਛਿਆ ਗਿਆ ਕਿ ਬੈਸਟ ਪ੍ਰੀਮੀਅਰ ਜਿਹੜੇ ਨੇ ਉਹ ਕੌਣ ਬਣੇਗਾ, ਤਾਂ ਅਠਾਈ ਫੀਸਦੀ ਡੇਵਿਡ ਈਬੀ ਜੌਨ ਰੁਸਟੈਡ ਡੇਵਿਡ ਈਬੀ ਦੇ ਹੱਕ ਦੇ ਵਿੱਚ ਸਨ, ਜੌਨ ਰੁਸਟੈਡ ਦੇ ਚੌਦਾਂ ਫੀਸਦੀ ਤੇ ਫਾਲਕਨ ਦੇ ਤੇਰਾਂ ਫੀਸਦੀ ਤੇ ਬੀਸੀ ਗ੍ਰੀਨ ਪਾਰਟੀ ਦੀ ਆਗੂ ਨੂੰ ਗਿਆਰਾਂ ਫੀਸਦੀ ਵੋਟਾਂ ਮਿਲੀਆਂ। ਰਿਸਰਚ ਕੰਪਨੀ ਦੇ ਤਾਜ਼ਾ ਪੋਲ ਦੇ ਨਤੀਜੇ ਬੀਸੀ ਦੇ ਵਿੱਚ ਅੱਠ ਸੌ ਬਾਲਗਾਂ ਦੇ ਵਿੱਚ ਸਤਾਰਾਂ ਜੂਨ ਤੋਂ ਉੱਨੀ ਜੂਨ ਦੋ ਹਜ਼ਾਰ ਚੌਵੀ ਦੇ ਦਰਮਿਆਨ ਕਰਵਾਏ ਗਏ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਉਹ ਖਬਰ ਜਿਹੜੀ ਜੀ ਡੈਂਟਲ ਪਲਾਨ ਫੈਡਰਲ ਗਵਰਨਮੈਂਟ ਵੱਲੋਂ ਰੋਲ ਆਊਟ ਕੀਤੀ ਗਈ ਆ। ਅਲਬਰਟਾ ਸਰਕਾਰ ਦੇ ਅੱਜ ਸਾਡੀ ਪ੍ਰੀਮੀਅਰ ਜਿਹੜੀ ਆ ਡੈਨੀਅਲ ਸਮਿਥ ਹੋਰਾਂ ਨੇ ਇੱਕ ਖੱਤ ਲਿਖਿਆ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹੋਰਾਂ ਨੂੰ ਵੀ ਅਸੀਂ ਵੀਹ ਸੌ ਛੱਬੀ ਤੱਕ ਉਹ ਫੈਡਰਲ ਪਲਾਨ ਦੇ ਵਿੱਚੋਂ ਆਪਟ ਆਊਟ ਕਰਨਾ ਚਾਹੁੰਦੇ, ਯਾਨੀ ਕਿ ਬਾਹਰ ਜਾਣਾ ਚਾਹੁੰਦੇ ਆ। ਔਰ ਉਹਦਾ ਕਾਰਨ ਉਹਨਾਂ ਪਤਾ ਕੀ ਕਿਹਾ? ਉਹ ਕਹਿੰਦੇ ਜੀ ਵੀ ਇਹ ਜਿਹੜਾ ਸੂਬਾਈ ਅਧਿਕਾਰ ਖੇਤਰ ਆ ਉਹਦੀ ਉਲੰਘਣਾ ਕਰਦਾ ਜਿਹੜਾ ਇਹ ਫੈਡਰਲ ਗਵਰਨਮੈਂਟ ਵੱਲੋਂ ਕੀਤਾ ਗਿਆ ਆ। ਹਾਲਾਂਕਿ ਉਹ ਕਹਿੰਦੇ ਜੀ ਵੀ ਅਸੀਂ ਨੈਗੋਸ਼ੀਏਟ ਕਰ ਰਹੇ ਹਾਂ, ਜਿਹੜੀ ਫੰਡਿੰਗ ਹੈਗੀ ਆ ਫੈਡਰਲ ਗਵਰਨਮੈਂਟ ਤੋਂ ਲੈ ਕੇ ਅਸੀਂ ਜਿਹੜਾ ਸਾਡਾ ਹਿੱਸਾ ਬਣਦਾ ਉਹ ਸਾਨੂੰ ਦੇ ਦੇਣ ਤੇ ਅਸੀਂ ਉਹ ਲੋਕਾਂ ਨੂੰ ਉਹਦੇ ਬੈਨੀਫਿਟ ਜਿਹੜੇ ਆ ਉਹ ਗਾਂਹ ਦੇਵਾਂਗੇ। ਔਰ ਨਾਲ ਜਿਹੜੀ ਹੈਲਥ ਮਿਨਿਸਟਰ ਆ ਅਲਬਰਟਾ ਦੀ ਐਡਰੀਅਨ ਲਗਰਾਂ, ਉਹ ਕਹਿੰਦੀ ਜੀ ਵੀ ਜਿਹੜੀ ਇਹ ਪਲਾਨ ਆਈ ਆ ਸਰਕਾਰ ਦੀ, ਫੈਡਰਲ ਗਵਰਨਮੈਂਟ ਦੀ, ਇਹ ਤਾਂ ਆਲਰੇਡੀ ਅਲਬਰਟਾ ਦੇ ਵਿੱਚ ਇੱਕ ਕਿਸਮ ਦੀ ਐਗਜ਼ਿਸਟ ਕਰਦੀ ਆ, ਉਹਦੀ ਨਕਲ ਹੀ ਕੀਤੀ ਗਈ ਹੈ, ਕੋਈ ਜ਼ਿਆਦਾ ਉਹਦਾ ਫਾਇਦਾ ਨਹੀਂ ਹੈ। ਜਦੋਂ ਕਿ ਫੈਡਰਲ ਗਵਰਨਮੈਂਟ ਦੇ ਜਿਹੜੇ ਮਿਨਿਸਟਰ ਨੇ, ਹੈਲਥ ਮਿਨਿਸਟਰ ਮਾਰਕ ਹਾਲੈਂਡ, ਉਹਨਾਂ ਦੇ ਪ੍ਰੈਸ ਸੈਕਟਰੀ ਕ੍ਰਿਸਟੋਫਰ ਆਨ ਹੋਰਾਂ ਨੇ ਗੱਲ ਕਹੀ ਹੈ ਜੀ। ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਭਈ ਅਲਬਰਟਾ ਪ੍ਰੀਮੀਅਰ ਜਿਹੜੀ ਇਹ ਚੀਪ ਪੋਲੀਟੀਕਲ ਗੇਮਸ ਖੇਡ ਰਹੀ ਆ ਉਸ ਗੱਲਬਾਤ ਦੇ ਵਿੱਚ ਪੈਣਾ ਨਹੀਂ ਚਾਹੁੰਦੇ। ਉਹ ਕਹਿੰਦੇ ਅਲਬਰਟਾ ਦੇ ਵਿੱਚੋਂ ਆਲਰੇਡੀ ਇੱਕ ਲੱਖ ਬੰਦੇ ਨੇ ਜਿਹੜਾ ਜੀ ਉਹ ਸਾਈਨ ਅਪ ਕਰ ਚੁੱਕੇ ਨੇ ਤੇ ਕੈਨੇਡਾ ਵਾਈਡ ਦੋ ਲੱਖ ਬੰਦੇ ਦੇ ਕਰੀਬ ਸਾਈਨ ਕਰ ਚੁੱਕੇ ਨੇ ਇਸ ਪਲਾਨ ਲਈ। ਯਾਦ ਰਹੇ ਕਿ ਜਿਹੜਾ ਫੈਡਰਲ ਪ੍ਰੋਗਰਾਮ ਹੈ ਜੀ ਇਹ ਤੇਰਾਂ ਬਿਲੀਅਨ ਡਾਲਰ ਪੰਜਾਂ ਸਾਲਾਂ ਦੇ ਵਿੱਚ ਖਰਚ ਆਉਣਾ ਆ ਤੇ ਇਹਦੇ ਵਿੱਚ ਸੀਨੀਅਰਸ ਦੀ ਕਵਰੇਜ ਜਿਹੜੀ ਆ ਉਹ ਮਈ 'ਚ ਆਰੰਭ ਹੋ ਗਈ ਸੀਗੀ ਤੇ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਆ ਜਾਂ ਜਿਨ੍ਹਾਂ ਦੀ ਡਿਸੇਬਿਲਿਟੀ ਆ ਉਹਨਾਂ ਦੀ ਆ ਹੁਣ ਆਰੰਭ ਹੋ ਗਈ ਆ, ਕੱਲ੍ਹ ਤੋਂ ਵੀਰਵਾਰ ਵਾਲੇ ਦਿਨ ਤੋਂ ਹੋ ਜਾਣੀ ਆ। ਸੋ ਇਹ ਗੱਲਬਾਤ ਹੈ ਜੀ। ਹੁਣ ਫੈਡਰਲ ਗਵਰਨਮੈਂਟ ਕਹਿੰਦੀ ਆ ਵੀ ਇਹ ਐਵੇਂ ਜਿਹੜੀਆਂ ਚੀਪ ਪੋਲੀਟੀਕਲ ਗੇਮਸ ਖੇਡੀਆਂ ਜਾ ਰਹੀਆਂ, ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਲੋਕਾਂ ਨੂੰ ਇਹ ਬੈਨੀਫਿਟ ਮਿਲਣੇ ਨੇ, ਜਿਹੜਾ ਡੈਂਟਲ ਕੇਅਰ ਆ, ਵੀ ਉਹ ਸਾਰਿਆਂ ਨੂੰ ਮਿਲੇ ਰਾਦਰ ਦੈਨ ਵੀ ਉਹ ਇਹਦੇ ਤੋਂ ਵਾਂਝੇ ਰਹਿ ਜਾਣ। ਪਰ ਅਲਬਰਟਾ ਸਰਕਾਰ ਕਹਿ ਰਹੀ ਆ ਕਿ ਸਾਡੇ ਕੋਲ ਪਹਿਲਾਂ ਹੀ ਪ੍ਰੋਗਰਾਮ ਹੈਗੇ ਆ ਔਰ ਸਾਨੂੰ ਤੁਸੀਂ ਪੈਸੇ ਦਿਓ ਤੇ ਅਸੀਂ ਉਹ ਪ੍ਰੋਗਰਾਮ ਆਪਣਾ ਜਿਹੜਾ ਜੀ ਉਹਨੂੰ ਹੋਰ ਐਕਸਪੈਂਡ ਕਰ ਸਕਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।